ਸਥਿਤੀ ਤੋਂ ਇਲਾਵਾ ਨਸ਼ਿਆਂ ਦੇ ਪ੍ਰਚਲਨ, ਨਸ਼ਾ ਛੁਡਾਊ ਕੇਂਦਰਾਂ ਦੀ ਉਪਯੋਗਤਾ ਆਦਿ ਨੂੰ ਸਮਝਣ ਅਤੇ ਅੰਕੜੇ ਇਕੱਤਰ ਕਰੇਗੀ। ਇਹਨਾਂ ਅੰਕੜਿਆਂ ਦੀ ਵਰਤੋਂ ਅਸੀਂ ਅਗਲੇ 1-2 ਸਾਲਾਂ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਖਤਮ ਕਰਨ ਲਈ ਰਣਨੀਤੀ ਬਣਾਉਣ ਲਈ ਕਰਾਂਗੇ ਸਰ। ਸਾਡੀ ਸਰਕਾਰ ਵਿੱਤੀ ਸਾਲ 2025-26 ਲਈ ਇਸ ਪਹਿਲ ਤੇ 150 ਕਰੋੜ ਰੁਪਏ ਖਰਚ ਕਰਨ ਦੀ ਤਜਵੀਜ਼ ਰੱਖਦੀ ਹੈ ਸਰ। ਸਰ, ਸਪੀਕਰ ਸਾਹਿਬ, ਸਾਡੀ ਸਰਕਾਰ ਨਸ਼ਿਆਂ ਦੇ ਮੁੱਦੇ ਦੇ ਨਾਲ ਨਾਲ ਗੈਂਗਸਟਰਾਂ ਤੇ ਸ਼ਿਕੰਜਾ ਕੱਸਣ ਲਈ, Punjab ਦੀ ਸਮੁੱਚੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਮਾਮਲੇ 'ਚ ਬਹੁਤ ਸਖਤ ਰਹੀ ਹੈ ਸਰ। ਇਹ ਯਕੀਨੀ ਬਣਾਉਣ ਲਈ ਕਿ ਸਾਡੀ ਪੁਲਿਸ ਕਿਸੇ ਵੀ ਸੂਚਨਾ ਤੇ ਤੁਰੰਤ ਕਾਰਵਾਈ ਕਰਨ ਅਤੇ ਦੋਸ਼ੀਆਂ ਨੂੰ ਸਮੇਂ ਸਿਰ ਫੜਨ ਲਈ ਚੰਗੀ ਤਰ੍ਹਾਂ ਲੈਸ ਹੋਵੇ, ਅਸੀਂ ਐਮਰਜੈਂਸੀ ਰਿਸਪਾਂਸ ਵਹੀਕਲ ਦੇ ਫਲੀਟ ਨੂੰ ਮਜ਼ਬੂਤ ਕਰਨ ਲਈ ਇੱਕ ਵੱਡੀ ਪਹਿਲਕਦਮੀ ਸ਼ੁਰੂ ਕਰਾਂਗੇ, ਜਿਸ ਦੇ ਤਹਿਤ 112 ਤੇ ਕੀਤੀਆਂ ਗਈਆਂ ਐਮਰਜੈਂਸੀ ਕਾਲਾਂ ਦਾ ਜਵਾਬ ਦਿੱਤਾ ਜਾਵੇਗਾ। ਵਰਤਮਾਨ ਵਿੱਚ Punjab police ਕੋਲ 258 ERVs ਦਾ ਫਲੀਟ ਉਪਲਬਧ ਹੈ ਸਰ ਹੁਣ, ਜਿਸ ਕਾਰਨ ਐਮਰਜੈਂਸੀ ਕਾਲਾਂ ਲਈ ਐਵਰੇਜ ਜਿਹੜਾ ਜਵਾਬ ਦੇਣ ਦਾ ਸਮਾਂ, ਮਾਨਯੋਗ ਸਪੀਕਰ ਸਾਹਿਬ, 30 ਮਿੰਟ ਤੱਕ ਪਹੁੰਚ ਜਾਂਦਾਗਾ। ਅਗਲੇ ਸਾਲ ਅਸੀਂ 758 4 ਵੀਲਰ ਸਰ, 916 ਜਿਹੜੇ ਨੇਗੇ ਟੂ ਵੀਲਰ ਖਰੀਦਾਂਗੇ। ਇਹਨਾਂ ਨੂੰ ERV ਦੇ ਵਿੱਚ ਤਾਇਨਾਤ ਕਰਨ ਦਾ ਫੈਸਲਾ ਕੀਤਾ, ਜਿਸ ਦੇ ਨਾਲ ਫਲੀਟ ਦਾ ਸਾਈਜ਼ ਜਿਹੜਾ 6 ਗੁਣਾ ਵੱਧ ਜਾਊਗਾ ਸਰ। ਇਸ ਦੇ ਨਾਲ ਹੀ ਅਸੀਂ ਐਮਰਜੈਂਸੀ ਜਿਹੜੀ ਕਾਲ ਦਾ ਔਸਤਨ ਸਮਾਂ ਗਾ, ਉਹ ਵੀ ਘਟ ਕੇ 30 ਮਿੰਟ ਤੋਂ 8 ਮਿੰਟ ਹੋ ਜਾਵੇਗਾ, ਜੋ ਕਿ ਮੈਂ ਸਮਝਦਾ ਦੇਸ਼ ਦੇ ਅੰਦਰ ਸਭ ਤੋਂ ਪਹਿਲਾ ਸੂਬਾ ਹੋਵੇਗਾ ਜਿੱਥੇ ਐਮਰਜੈਂਸੀ ਕਾਲਾਂ ਦਾ ਰਿਸਪਾਂਸ ਜਿਹੜਾ ਉਹ 8 ਮਿੰਟਾਂ ਵਿੱਚ ਹੋਵੇਗਾ ਸਰ। ਇਸ ਤੋਂ ਇਲਾਵਾ ਅਸੀਂ ਮੋਹਾਲੀ ਵਿੱਚ ਡਾਇਲ 112 ਰਿਸਪਾਂਸ ਟੀਮਾਂ ਲਈ ਇੱਕ ਅਤੀ ਆਧੁਨਿਕ ਹੈੱਡਕੁਆਟਰ ਦਾ ਨਿਰਮਾਣ ਕਰਾਂਗੇ, ਜੋ ਕਿ ਨਵੀਨਤਮ ਤਕਨੀਕਾਂ ਤੇ ਸਹੂਲਤਾਂ ਨਾਲ ਲੈਸ ਹੋਵੇਗਾ। ਮੈਂ ਵਿੱਤੀ ਸਾਲ 2025-26 ਵਿੱਚ ਨਵੇਂ ERV ਖਰੀਦਣ ਲਈ 125 ਕਰੋੜ ਰੁਪਏ ਅਤੇ ਇੱਕ ਨਵੇਂ ਡਾਇਲ 112 ਹੈੱਡਕੁਆਟਰ ਬਣਾਉਣ ਲਈ 53 ਕਰੋੜ ਰੁਪਏ ਦੀ ਵੰਡ ਦਾ ਅੱਜ ਸਰ ਇਸ ਅਜ਼ੀਮ ਸਦਨ ਦੇ ਅੰਦਰ ਐਲਾਨ ਕਰਦਾ ਹਾਂ। ਸਰ, ਸਪੀਕਰ ਸਾਹਿਬ, ਖੇਡਦਾ Punjab, ਬਦਲਦਾ Punjab. ਇੱਕ ਮਹੱਤਵਪੂਰਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਅਸੀਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਡਰੱਗ ਮਾਫੀਆ ਤੇ ਇਤਿਹਾਸਕ ਅਤੇ ਬੇਮਿਸਾਲ ਕਾਰਵਾਈ ਕਰਦੇ ਹਾਂ, ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਵਿੱਚ ਕਿਵੇਂ ਸ਼ਾਮਲ ਕਰਾਂਗੇ? ਸਾਡਾ ਪੱਕਾ ਵਿਸ਼ਵਾਸ ਹੈ ਕਿ ਇਸ ਦਾ ਜਵਾਬ ਜਿਹੜਾ ਸਰ, ਉਹ ਸਿਰਫ ਔਰ ਸਿਰਫ ਸਾਡੀ ਸਪੋਰਟਸ ਦੇ ਅੰਦਰ, ਸਾਡੀਆਂ ਖੇਡਾਂ 'ਚ ਲੁਕਿਆ ਹੋਇਆ ਹੈ। Punjab ਹਮੇਸ਼ਾ ਹੀ ਜੇਤੂਆਂ ਦੀ ਧਰਤੀ ਰਿਹਾ। Punjab ਹਮੇਸ਼ਾ ਜੇਤੂਆਂ ਦੀ ਧਰਤੀ ਰਿਹਾ। ਸਾਡੇ ਨੌਜਵਾਨਾਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੰਚਾਂ ਤੇ ਚਮਕਣ ਦੀ ਪ੍ਰਤਿਭਾ ਅਤੇ ਜਨੂੰਨ ਹੈ। Punjab ਦੇ ਭਵਿੱਖ ਦੇ ਸੁਪਰਸਟਾਰਾਂ ਨੂੰ ਤਿਆਰ ਕਰਨ ਲਈ ਅਸੀਂ ਰਾਜ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਗਾ ਸਪੋਰਟਸ ਇਨੀਸ਼ੀਏਟਿਵ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਖੇਡਦਾ Punjab, ਬਦਲਦਾ Punjab. ਸਰ, ਖੇਡਦਾ Punjab, ਬਦਲਦਾ Punjab. ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੀ ਸਰਕਾਰ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਸਾਡੀਆਂ ਕੋਸ਼ਿਸ਼ਾਂ Punjab ਨੂੰ ਖੇਡਾਂ ਦੇ ਉੱਤਮ ਕੇਂਦਰ ਵਜੋਂ ਸਥਾਪਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੀਆਂ।
ਸਪੀਕਰ ਸਾਹਿਬ, ਸਾਡੇ ਪਿੰਡਾਂ ਵਿੱਚ ਸਾਡੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਭਾ ਹੈ, ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਜਾਂ ਉਪਕਰਨ ਤੱਕ ਨਹੀਂ ਹਨ। ਖੇਡਦਾ Punjab ਬਦਲਦਾ Punjab ਪਹਿਲ ਕਦਮੀ ਤਹਿਤ ਸਾਡੀ ਸਰਕਾਰ ਨੇ Punjab ਦੇ ਹਰ ਪਿੰਡ ਵਿੱਚ ਪਲੇਗਰਾਉਂਡ ਅਤੇ ਇੰਡੋਰ ਜਿਮ ਮੁਹੱਈਆ ਕਰਵਾਉਣ ਜ਼ਮੀਨੀ ਪੱਧਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਕ ਫੈਸਲਾ ਲਿਆ ਹੈ। ਅਸੀਂ ਕੁਆਲਿਟੀ ਪਲੇਗਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ, ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ, ਬੱਚਿਆਂ ਲਈ ਵੱਖਰਾ ਖੇਡ ਖੇਤਰ, ਸੋਲਰ ਲਾਈਟਿੰਗ ਉਪਲਬਧ ਹੋਣਗੇ। ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਈਬ੍ਰੈਂਟ ਪਲੇਸਸ ਵਜੋਂ ਕੰਮ ਕਰਨਗੇ, ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਅਤੇ ਨੇੜੇ ਲਿਆਉਣਗੇ। ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ Punjab ਵਿੱਚ ਸਾਡੀ ਮਦਦ ਕਰਨਗੇ। ਜੋ ਬਦਲਦਾ Punjab ਦੇ ਪਿੱਛੇ ਦਾ ਵਿਜ਼ਨ ਵੀ ਇਹੀ ਹੈ ਸਰ ਸਾਡਾ, ਕਿ ਕਿਸ ਤਰ੍ਹਾਂ Punjab ਦੇ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਵਿੱਚ ਲੈ ਕੇ ਜਾਵਾਂਗੇ। ਅਸੀਂ ਹਰ ਪਿੰਡ ਦੇ ਖੇਡ ਮੈਦਾਨ ਵਿੱਚ ਸਥਾਨਕ ਤੌਰ ਤੇ ਹਰਮਨ ਪਿਆਰੀਆਂ ਖੇਡਾਂ ਜਿਵੇਂ ਵਾਲੀਬਾਲ, ਫੁੱਟਬਾਲ, ਹਾਕੀ, ਕਬੱਡੀ ਆਦਿ ਲਈ ਲੋੜੀਂਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਵਾਂਗੇ। ਉਦਾਹਰਣ ਵਜੋਂ ਤਰਨਤਾਰਨ ਵਿੱਚ ਸਰ ਇੱਕ ਐਗਜ਼ਾਮਪਲ ਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਵਾਲੀਬਾਲ ਦੀ ਬਹੁਤ ਜ਼ਿਆਦਾ ਮੰਗ ਸੀ। ਪਿਛਲੇ 15 ਦਿਨਾਂ ਵਿੱਚ ਅਸੀਂ ਪਾਇਲਟ ਆਧਾਰ ਦੇ ਉੱਤੇ ਤਰਨਤਾਰਨ ਦੇ ਪਿੰਡਾਂ ਵਿੱਚ ਵਾਲੀਬਾਲ ਦੇ 87 ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਹਨ। ਸਾਡੇ ਖੇਡ ਵਿਭਾਗ ਦੇ ਹਰ ਪਿੰਡ ਵਿੱਚ ਸਥਾਨਕ ਪੱਧਰ ਤੇ ਪ੍ਰਸਿੱਧ ਖੇਡਾਂ ਦੀ ਸਰ ਨਿਸ਼ਾਨਦੇਹੀ ਕੀਤੀ ਹੈ ਅਤੇ ਅਗਲੇ ਸਾਲ ਵਿੱਚ Punjab ਭਰ ਦੇ ਪਿੰਡਾਂ ਵਿੱਚ ਅਜਿਹੇ ਖੇਡ ਮੈਦਾਨ ਬਣਾਏ ਜਾਣਗੇ। ਅਸੀਂ ਪੂਰੇ Punjab ਵਿੱਚ 3000 ਇੰਡੋਰ ਜਿਮ ਵੀ ਸਥਾਪਿਤ ਕਰਾਂਗੇ, ਜੋ ਪਿੰਡਾਂ ਵਿੱਚ ਰਹਿਣ ਵਾਲੇ ਸਾਡੇ ਨੌਜਵਾਨਾਂ ਨੂੰ ਫਿਟ ਰਹਿਣ ਅਤੇ ਮੁਕਾਬਲੇ ਵਾਲੀਆਂ ਖੇਡਾਂ ਵਿੱਚ ਹਿੱਸਾ ਲੈਣ ਲਈ ਸਰਬੋਤਮ ਬੁਨਿਆਦੀ ਢਾਂਚਾ ਮਿਲ ਸਕੇ। ਸਰ, ਖੇਡਦਾ Punjab ਬਦਲਦਾ Punjab ਪਹਿਲ ਕਦਮੀ ਤਹਿਤ Punjab ਵਿੱਚ ਸਰਕਾਰ 13 ਮੌਜੂਦਾ ਸੈਂਟਰ ਆਫ ਐਕਸਲੈਂਸ ਨੂੰ ਵੀ ਉੱਨਤ ਅਤੇ ਆਧੁਨਿਕ ਬਣਾਵੇਗੀ, ਜੋ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਮੁਕਾਬਲਾ ਕਰਨ ਵਾਲੇ Punjab ਦੇ ਸਾਰੇ ਚੈਂਪੀਅਨ ਖਿਡਾਰੀਆਂ ਲਈ ਹੱਬ ਸਰ ਬਣ ਜਾਣਗੇ। ਭਗਵੰਤ ਸਿੰਘ ਮਾਨ ਸਰਕਾਰ ਸਰ ਨੇ ਖੇਡਦਾ Punjab ਬਦਲਦਾ Punjab ਦੀ ਕਲਪਨਾ ਨੂੰ ਪੂਰਾ ਕਰਨ ਲਈ ਮੈਂ ਅਗਲੇ ਸਾਲ ਸਰ 2025-26 ਲਈ ਖੇਡ ਵਿਭਾਗ ਨੂੰ 979 ਕਰੋੜ ਰੁਪਏ ਦੇ ਇਤਿਹਾਸਕ ਉਪਬੰਧ ਦਾ ਐਲਾਨ ਕਰਦਾ ਸਰ, ਜੋ ਕਿ ਸਰ Punjab ਦੇ ਇਤਿਹਾਸ ਵਿੱਚ ਹੁਣ ਤੱਕ ਦੇ ਸਭ ਤੋਂ ਵੱਧ ਜਾਰੀ ਹੋਣ ਵਾਲੀ ਰਕਮ ਆ ਸਰ। ਜੇ ਮੈਂ ਖੇਡਾਂ ਦੀ ਗੱਲ ਕਰਾਂ ਤਾਂ ਹੁਣ ਤੱਕ ਜਿੰਨੇ ਵੀ Punjab ਸਰਕਾਰਾਂ ਰਹੀਆਂ ਨੇ, ਸਭ ਤੋਂ ਵੱਧ ਜਿਹੜਾ ਉਪਬੰਧ ਆ ਇਸ ਖੇਡਾਂ 'ਚ ਹੋਇਆਗਾ। ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇਤਿਹਾਸਕ ਫੈਸਲਾ ਲਿਆ ਕਿ ਅੱਜ 979 ਕਰੋੜ ਰੁਪਏ ਜਿਹੜੇ ਸਪੋਰਟਸ ਡਿਪਾਰਟਮੈਂਟ ਦੇ ਰੱਖੇ ਗਏ ਨੇ। ਸਰ, ਇਹ ਰਕਮ ਜਿਹੜੀ ਹੈ ਨਾ, ਅਕਾਲੀ, ਭਾਜਪਾ, ਕਾਂਗਰਸ ਸਰਕਾਰਾਂ ਵੱਲੋਂ ਜਿਹੜੀਆਂ 2012 ਤੋਂ ਲੈ ਕੇ 2022 ਤੱਕ ਜੇ 10 ਸਾਲ ਦਾ ਲੇਖਾ ਜੋਖਾ ਕਰ ਲਈਏ, ਇਹਨਾਂ ਦੇ ਜਿਹੜੀ 10 ਸਾਲਾਂ 'ਚ ਪੈਸੇ ਖਰਚ ਕੀਤੇ ਨੇ ਉਹਨਾਂ ਨਾਲੋਂ ਕਿਤੇ ਵੱਧ ਆ। ਮੈਂ ਗੱਲ ਤਾਂ ਕਹਿ ਰਿਹਾ, ਇੱਕ ਸਾਲ 'ਚ ਉਹਨਾਂ 10 ਸਾਲਾਂ ਨਾਲੋਂ 10 ਸਾਲਾਂ ਦੇ ਭਾਰੂ ਨੇਗੇ। 10 ਸਾਲ ਬਨਾਮ ਇੱਕ ਸਾਲ, ਯਾਨੀ ਆਹ ਸਾਲ ਜਿਹੜਾ ਆ ਰਿਹਾ ਇਹ 'ਚ ਅਸੀਂ ਇੰਨੇ ਪੈਸੇ ਖਰਚ ਕਰਾਂਗੇ ਕਿ ਪਿਛਲੀਆਂ ਸਰਕਾਰਾਂ ਨੇ 10 ਸਾਲ 'ਚੋਂ ਪੈਸੇ ਖਰਚ ਨਹੀਂ ਕੀਤੇ।
ਸੋ ਮਾਨਯੋਗ ਸਪੀਕਰ ਸਾਹਿਬ, ਜੇ ਮੈਂ ਹੁਣ ਗੱਲ ਕਰਾਂ ਸਿਹਤ ਅਤੇ ਪਰਿਵਾਰ ਭਲਾਈ ਡਿਪਾਰਟਮੈਂਟ ਦੀ, ਕਿਉਂਕਿ ਮਜ਼ਬੂਤ ਸਿਹਤ ਸੰਭਾਲ ਪ੍ਰਣਾਲੀ ਖੁਸ਼ਹਾਲ ਸਮਾਜ ਦੀ ਬੁਨਿਆਦ ਹੈ, ਕਿਉਂਕਿ ਜਦੋਂ ਅਸੀਂ ਤੰਦਰੁਸਤ ਹੁੰਦੇ ਹਾਂ, ਅਸੀਂ ਵਧਦੇ ਫੁੱਲਦੇ ਹਾਂ। ਜਦੋਂ ਅਸੀਂ ਵਧਦੇ ਫੁੱਲਦੇ ਹਾਂ ਤਾਂ ਅਸੀਂ ਸਾਰਿਆਂ ਲਈ ਰੌਸ਼ਨ ਭਵਿੱਖ ਵੀ ਸਿਰਜਦੇ ਹਾਂ। ਸਾਡਾ ਮੰਨਣਾ ਹੈ ਕਿ ਮੁਫਤ ਅਤੇ ਮਿਆਰੀ ਸਿਹਤ ਸੰਭਾਲ ਭਾਰਤ ਦੇ ਹਰ ਨਾਗਰਿਕ ਨੂੰ ਅਧਿਕਾਰ ਦੇ ਤੌਰ ਤੇ ਉਪਲਬਧ ਹੋਣੀ ਚਾਹੀਦੀ ਹੈ, ਭਾਵੇਂ ਉਹ ਅਮੀਰ ਹੋਵੇ ਜਾਂ ਗਰੀਬ। ਇਹ ਸਮੁੱਚੇ ਦੇਸ਼ ਲਈ ਮੰਦਭਾਗਾ ਹੈ ਕਿ ਆਜ਼ਾਦੀ ਦੇ 78 ਸਾਲ ਬਾਅਦ ਵੀ ਸਰ, ਆਜ਼ਾਦੀ ਦੇ 78 ਸਾਲ ਬਾਅਦ ਵੀ ਕੋਈ ਵੀ ਸਰਕਾਰ ਸਾਰੇ ਨਾਗਰਿਕਾਂ ਲਈ ਯੂਨੀਵਰਸਲ ਸਿਹਤ ਕਵਰੇਜ ਯਕੀਨੀ ਨਹੀਂ ਬਣਾ ਸਕੀ। ਪਰ Punjab ਹੁਣ ਹੋਰ ਇੰਤਜ਼ਾਰ ਸਰ ਨਹੀਂ ਕਰੇਗਾ। ਸਿਹਤ ਹਮੇਸ਼ਾ ਸਾਡੀ ਸਰਕਾਰ ਦੀਆਂ ਪ੍ਰਮੁੱਖ ਤਰਜੀਹਾਂ ਵਿੱਚ ਇੱਕ ਰਹੀ ਹੈ। ਅਸੀਂ ਇਸ ਪਾੜੇ ਨੂੰ ਹਮੇਸ਼ਾ ਲਈ ਪੂਰਨ ਵਾਸਤੇ ਦ੍ਰਿੜ ਰਹੇ ਹਾਂ। ਪਿਛਲੇ 3 ਸਾਲਾਂ ਵਿੱਚ ਸਾਡੀ ਸਰਕਾਰ ਨੇ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕਰਕੇ ਮੁੱਢਲੀ ਸਿਹਤ ਦੇਖਭਾਲ ਤੱਕ ਵਿਆਪਕ ਪਹੁੰਚ ਦੀ ਦਿਸ਼ਾ ਵੱਲ ਇੱਕ ਵੱਡੀ ਤਰੱਕੀ ਕੀਤੀ ਹੈ, ਜੋ ਹਰੇਕ ਵਿਅਕਤੀ ਨੂੰ ਮੁਫਤ ਡਾਕਟਰੀ ਸਲਾਹ, ਮੁਫਤ ਦਵਾਈਆਂ, ਮੁਫਤ ਟੈਸਟ ਕਰਾਉਣ ਦੀ ਸੁਵਿਧਾ ਪ੍ਰਦਾਨ ਕਰਦੀ ਹੈ। ਆਮ ਆਦਮੀ ਕਲੀਨਿਕਾਂ ਵਿੱਚ ਹਰ ਰੋਜ਼ ਸਰ, ਬਹੁਤ ਵੱਡਾ ਅੰਕੜਾ, ਹਰ ਰੋਜ਼ 70,000 ਤੋਂ ਵੱਧ ਲੋਕ ਜਿਹੜੇ ਨੇ ਉਹ ਮੁਫਤ ਇਲਾਜ ਪ੍ਰਾਪਤ ਕਰਦੇ ਹਨ। ਹੁਣ ਤੱਕ 3 ਕਰੋੜ ਤੋਂ ਵੱਧ ਮਰੀਜ਼ਾਂ ਨੂੰ ਇਹਨਾਂ ਕਲੀਨਿਕਾਂ ਵਿੱਚ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਚੁੱਕੀਆਂ ਹਨ। ਕਾਂਗਰਸ ਸਰ, ਕਾਂਗਰਸ ਅਤੇ ਅਕਾਲੀ ਦਲ ਨੇ ਰਲ ਕੇ ਸਰ, ਰਲ ਕੇ ਦੋਨਾਂ ਨੇ ਬਿਮਾਰ Punjab ਦੀ ਸਿਰਜਣਾ ਕੀਤੀ, ਰਲ ਕੇ ਬਿਮਾਰ Punjab ਦੀ ਸਿਰਜਣਾ ਕੀਤੀ ਤੇ ਅਸੀਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਿਹਤਮੰਦ Punjab ਬਣਾ ਰਹੇ ਹਾਂ ਸਰ। ਇਸ ਮੰਤਵ ਲਈ ਸਰ ਮੈਂ ਵਿੱਤੀ ਸਾਲ 2025-26 ਲਈ 268 ਕਰੋੜ ਰੁਪਏ ਦੇ ਬਜਟ ਦੀ ਤਜਵੀਜ਼ ਕਰਦਾ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ Punjab ਦੇ ਲੋਕਾਂ ਨੂੰ ਲੋੜੀਂਦੀ ਦੇਖਭਾਲ, ਭਾਵ ਹਸਪਤਾਲਾਂ ਵਿੱਚ ਇਲਾਜ ਮੁਫਤ ਅਤੇ ਯੂਨੀਵਰਸਲ ਰੂਪ ਵਿੱਚ ਉਪਲਬਧ ਹੋਵੇ। ਹੁਣ ਤੱਕ Punjab ਦੇ 45 ਲੱਖ ਪਰਿਵਾਰ ਸਰਕਾਰੀ ਸਿਹਤ ਬੀਮਾ ਯੋਜਨਾਵਾਂ ਵਿੱਚ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਸਰ 16 ਲੱਖ ਪਰਿਵਾਰ ਸਰ ਕੇਂਦਰ ਸਰਕਾਰ ਦੀ ਆਯੁਸ਼ਮਾਨ ਭਾਰਤ ਯੋਜਨਾ ਤਹਿਤ ਅਤੇ ਬਾਕੀ 29 ਲੱਖ ਪਰਿਵਾਰ ਜਿਹੜੇ ਸੀ ਉਹ Punjab ਸਰਕਾਰ ਦੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਦੇ ਅਧੀਨ ਕਵਰ ਕੀਤੇ ਗਏ ਸਨ। ਇਹਨਾਂ ਯੋਜਨਾਵਾਂ ਵਿੱਚ ਪੂਰੇ Punjab ਲਈ ਬੀਮਾ ਕਵਰੇਜ ਸਿਰਫ 5 ਲੱਖ ਰੁਪਏ ਸਾਲਾਨਾ ਹੈ। ਸਪੀਕਰ ਸਾਹਿਬ, ਮੈਂ ਅੱਜ Punjab ਦੇ ਸਿਹਤ ਖੇਤਰ ਲਈ ਦੋ ਵੱਡੇ ਇਤਿਹਾਸਕ ਫੈਸਲਿਆਂ ਦਾ ਐਲਾਨ ਕਰਨ ਜਾ ਰਿਹਾ ਸਰ। ਸਿਹਤ ਖੇਤਰ ਦੇ ਅੰਦਰ ਦੋ ਵੱਡੇ ਇਤਿਹਾਸਕ ਫੈਸਲੇ ਅੱਜ ਹੋਣਗੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ 'ਚ ਹੋਣਗੇ ਕਿ ਕਿਸ ਤਰ੍ਹਾਂ Punjab ਨੂੰ ਅਸੀਂ ਸਿਹਤਮੰਦ Punjab ਬਣਾਉਣਾ ਗਾ। Punjab ਦੇ ਇਤਿਹਾਸ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਗਾਮੀ ਸਾਲ ਵਿੱਚ ਰਾਜ ਦੀ ਸਿਹਤ ਬੀਮਾ ਯੋਜਨਾ ਨੂੰ ਯੂਨੀਵਰਸਲ ਬਣਾਉਣ ਲਈ ਅਤੇ Punjab ਦੇ ਸਾਰੇ ਸਰ, ਹੁਣੀ ਡਿਮਾਂਡ ਹੋ ਰਹੀ ਸੀ ਪਿੱਛੇ, Punjab ਦੇ ਸਾਰੇ 65 ਲੱਖ ਪਰਿਵਾਰਾਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ। ਪੂਰੇ Punjab ਦੇ ਪਰਿਵਾਰਾਂ ਨੂੰ ਅਸੀਂ ਇਸ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ ਸਰ।
ਇਸ ਵਿੱਚ ਕੋਈ ਰੁਕਾਵਟ ਜਾਂ ਵਿਤਕਰਾ ਨਹੀਂ ਹੋਵੇਗਾ ਸਰ, ਕਿਸੇ ਕਿਸਮ ਦੀ ਕੋਈ ਰੁਕਾਵਟ, ਕੋਈ ਵਿਤਕਰਾ ਨਹੀਂ ਹੋਵੇਗਾ। ਪੇਂਡੂ ਹੋਵੇ ਜਾਂ ਸ਼ਹਿਰੀ, ਅਮੀਰ ਹੋਵੇ ਜਾਂ ਗਰੀਬ, ਸਰ ਹਰੇਕ ਵਿਅਕਤੀ ਇਸ ਦਾ ਲਾਭ ਲੈ ਸਕਦਾ ਹੈ। ਸਰ ਫਸਟ ਫੈਸਲਾ ਤਾਂ ਇਹ ਆ ਕਿ ਅਸੀਂ ਸਾਰੇ Punjab ਦੇ ਲੋਕਾਂ ਨੂੰ ਸ਼ਾਮਲ ਕਰਨ ਜਾ ਰਹੇ ਹਾਂ। ਔਰ ਸਰ ਦੂਜਾ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਇਹ ਆ ਕਿ ਅਸੀਂ ਜੋ ਰਾਸ਼ੀ ਸੀਗੀ ਜਿਹਦੀ ਲਿਮਿਟੇਸ਼ਨ ਸਿਰਫ ਤੇ ਸਿਰਫ 5 ਲੱਖ ਰੁਪਏ ਸੀ, ਅੱਜ ਅਸੀਂ ਹਰ ਪਰਿਵਾਰ ਲਈ 10 ਲੱਖ ਰੁਪਏ ਤੱਕ ਦਾ ਬੀਮਾ ਕਵਰ ਜਿਹੜਾ ਵਧਾ ਰਹੇ ਹਾਂ Punjab ਦੇ ਅੰਦਰ। ਹੁਣ 10 ਲੱਖ ਰੁਪਏ ਤੱਕ ਦੀਆਂ, ਜੇ ਵੀ ਕੋਈ ਪਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਜੇਕਰ ਕੋਈ ਹੋ ਜਾਂਦਾ ਤਾਂ 10 ਲੱਖ ਰੁਪਏ ਤੱਕ ਅਸੀਂ ਉਹਦਾ ਬੀਮਾ ਕਵਚ ਦੇ ਅੰਦਰ ਉਹਨੂੰ ਕਵਰ ਕਰਾਂਗੇ ਸਰ। ਉਹਨਾਂ ਨੂੰ ਰਾਜ ਸਰਕਾਰ ਤੋਂ 5 ਲੱਖ ਦਾ ਵਾਧੂ ਟੌਪ ਅਪ ਕਵਰ ਵੀ ਸਰ ਮਿਲੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਅਧੀਨ ਆਉਣ ਵਾਲੇ ਸਾਰੇ ਪਰਿਵਾਰਾਂ ਨੂੰ ਅਗਲੇ ਸਾਲ ਸਿਹਤ ਕਾਰਡ ਮਿਲੇਗਾ, ਜਿਸ ਰਾਹੀਂ ਉਹ Punjab ਭਰ ਦੇ ਹਸਪਤਾਲਾਂ ਵਿੱਚ ਕੈਸ਼ਲੈਸ ਇਲਾਜ ਦਾ ਫਾਇਦਾ ਲੈ ਸਕਣਗੇ। ਸਪੀਕਰ ਸਾਹਿਬ, ਇਹ ਇਤਿਹਾਸਕ ਪਹਿਲ ਕਦਮੀ Punjab ਦੇ ਹਰ ਪਰਿਵਾਰ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰੇਗੀ ਅਤੇ ਇਹ ਯਕੀਨੀ ਬਣਾਵੇਗੀ ਕਿ ਕਿਸੇ ਨੂੰ ਵੀ ਆਰਥਿਕ ਤੰਗੀ ਕਾਰਨ ਆਪਣੀ ਸਿਹਤ ਨਾਲ ਸਮਝੌਤਾ ਨਾ ਕਰਨਾ ਪਵੇ। ਮੈਂ ਇਸ ਮਕਸਦ ਲਈ 778 ਕਰੋੜ ਰੁਪਏ ਦੇ ਉਪਬੰਧ ਕਰਦਾ। ਦੁਰਘਟਨਾ ਪੀੜਤਾਂ ਦੇ ਤੁਰੰਤ ਇਲਾਜ ਅਤੇ ਮਦਦਗਾਰਾਂ ਨੂੰ ਉਤਸ਼ਾਹਿਤ ਕਰਨ ਲਈ ਫਰਿਸ਼ਤੇ ਸਕੀਮ ਲਈ ਸਰ 10 ਕਰੋੜ ਰੁਪਏ ਰਾਖਵੇਂ ਰੱਖੇ ਜਾਂਦੇ ਹਨ। ਸਪੀਕਰ ਸਾਹਿਬ, ਸਿਹਤ ਸੇਵਾਵਾਂ ਲਈ 2025-26 ਵਿੱਚ ਜਿਹੜਾ ਕੁੱਲ ਸਿਹਤ ਦਾ ਬਜਟ ਆ ਉਹਦੇ ਵਿੱਚ 5598 ਕਰੋੜ ਰੁਪਏ ਦਾ ਬਜਟ ਦਾ ਪ੍ਰਬੰਧ ਕੀਤਾ ਗਿਆ, ਜਿਹੜਾ ਕਿ ਪਿਛਲੇ ਸਾਲ ਦੇ ਬਜਟ ਨਾਲੋਂ ਵੀ ਸਰ, ਪਿਛਲੇ ਸਾਲ ਦੇ ਬਜਟ ਨਾਲੋਂ ਵੀ 10% ਜ਼ਿਆਦਾ ਹੈਗਾ ਸਰ। ਸਰ ਜੇ ਮੈਂ ਹੁਣ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਪੇਂਡੂ ਵਿਕਾਸ ਦੀ ਗੱਲ ਕਰੀਏ, ਬਦਲਦੇ ਪਿੰਡ ਬਦਲਦਾ Punjab. ਪਿੰਡ ਕਿਵੇਂ ਬਦਲਣਗੇ, Punjab ਕਿਵੇਂ ਬਦਲੂਗਾ ਸਰ? ਸਾਡੀ ਸਰਕਾਰ ਦਾ ਮੰਨਣਾ ਹੈ ਕਿ ਸਰ ਪਿੰਡ Punjab ਦਾ ਦਿਲ ਅਤੇ ਰੂਹ ਹਨ। ਪਿੰਡ Punjab ਦਾ ਦਿਲ ਤੇ ਰੂਹ ਹਨ। ਜਦੋਂ ਦੁਨੀਆ ਭਰ ਵਿੱਚ ਕੋਈ ਵੀ Punjab ਬਾਰੇ ਸੋਚਦਾ, ਸਭ ਤੋਂ ਪਹਿਲਾਂ ਜੋ ਗੱਲ ਚੇਤੇ ਆਉਂਦੀ ਆ ਉਹ ਸਾਡੇ ਖੇਤ ਅਤੇ ਸਾਡੇ ਪਿੰਡ ਸਰ। ਇਸ ਲਈ ਸਾਡੇ ਪਿੰਡਾਂ ਦੀ ਕਾਇਆ ਕਲਪ ਕਰਨ ਤੋਂ ਬਿਨਾਂ Punjab ਦਾ ਵਿਕਾਸ ਅਧੂਰਾ ਹੋ ਜਾਵੇਗਾ। ਮੈਂ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਆਖਦਾ ਹਾਂ ਕਿ ਅਗਲਾ ਸਾਲ ਪੇਂਡੂ Punjab ਦੀ ਨਵ ਸੁਰਜੀਤੀ ਦਾ ਹੋਵੇਗਾ। ਸਾਡੇ ਪਿੰਡਾਂ ਦੇ ਜੀਵਨ ਪੱਧਰ ਨੂੰ ਬਿਹਤਰ ਬਣਾਉਣ ਲਈ ਅਸੀਂ ਅਗਲੇ 2 ਸਾਲਾਂ ਵਿੱਚ ਰਾਜ ਦੇ ਸਾਰੇ ਸਰ 12,581 ਪਿੰਡਾਂ ਵਿੱਚ ਬੁਨਿਆਦੀ ਢਾਂਚੇ ਨੂੰ ਉੱਚਾ ਚੁੱਕਣ ਲਈ ਪੈਕੇਜ ਪੇਸ਼ ਕਰ ਰਹੇ ਹਾਂ ਸਰ, ਕਿ 12,581 ਪਿੰਡਾਂ ਦੇ ਬੁਨਿਆਦੀ ਢਾਂਚੇ ਨੂੰ ਕਿਸ ਤਰ੍ਹਾਂ ਉੱਪਰ ਚੁੱਕਣਾਗਾ ਸਰ, ਉਹਦੇ ਲਈ ਮੈਂ ਪੇਜ ਦੱਸ ਰਿਹਾ ਕਿ ਕਿਸ ਤਰ੍ਹਾਂ ਹੋਊਗਾ। ਇਸ ਨੂੰ ਮੁੱਢਲੇ ਦੌਰ ਦੇ ਵਿੱਚ ਬਦਲਦੇ ਪਿੰਡ ਬਦਲਦਾ ਜਿਹੜਾ Punjab ਕਿਹਾ ਜਾਊਗਾ। ਕਿਸ ਤਰ੍ਹਾਂ ਪਿੰਡ ਬਦਲਣਗੇ? ਬਦਲਦੇ ਪਿੰਡ ਬਦਲਦਾ Punjab. ਮੈਂ ਅਗਲੇ ਸਾਲ ਜਿਹੜੀਆਂ ਅਸੀਂ 5 ਸਕੀਮਾਂ Punjab 'ਚ ਲਾਂਚ ਕਰਨ ਜਾ ਰਹੇ ਹਾਂ, ਲਾਗੂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਸਰ ਪਿੰਡਾਂ ਦੇ ਛੱਪੜਾਂ ਦੀ ਸਫਾਈ ਅਤੇ ਨਵੀਨੀਕਰਨ, ਪਿੰਡਾਂ ਦੀ ਛੱਪੜਾਂ ਦੀ ਸਫਾਈ ਅਤੇ ਨਵੀਨੀਕਰਨ, ਸੀਚੇਵਾਲ ਥਾਪਰ ਮਾਡਲ ਤੇ ਹੋਰ ਕਿਫਾਇਤੀ ਵਾਜਬ ਮਾਡਲਾਂ ਅਨੁਸਾਰ ਸੀਵਰੇਜ ਟਰੀਟਮੈਂਟ ਸਿਸਟਮ ਦੀ ਸਥਾਪਨਾ ਕਰਨਾ, ਨਹਿਰੀ ਪਾਣੀ ਮੁਹੱਈਆ ਕਰਵਾਉਣ ਲਈ ਨਹਿਰੀ ਖਾਲਾਂ ਨੂੰ ਬਹਾਲ ਕਰਨਾ, ਪਿੰਡਾਂ ਦੇ ਖੇਡ ਮੈਦਾਨਾਂ ਦਾ ਨਿਰਮਾਣ ਸਰ, ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਤਹਿਤ ਸਟਰੀਟ ਲਾਈਟਾਂ ਲਗਾਉਣਾ, ਇਹ ਅਸੀਂ ਪੰਜ ਜਿਹੜੇ ਵੱਡੇ ਉਪਬੰਧ ਕੀਤੇ ਨੇਗੇ। ਸਪੀਕਰ ਸਾਹਿਬ, ਜਿਨ੍ਹਾਂ ਕੰਮਾਂ ਦਾ ਮੈਂ ਉੱਪਰ ਵਰਣਨ ਕੀਤਾ, ਇਹਨਾਂ ਵਿੱਚੋਂ ਬਹੁਤ ਸਾਰੇ ਕੰਮ Punjab ਦੇ ਪਿੰਡਾਂ ਵਿੱਚ ਦਹਾਕਿਆਂ ਤੋਂ ਨਹੀਂ ਕੀਤੇ ਗਏ। ਇਸ ਸੁਪਨੇ ਨੂੰ ਹਕੀਕਤ ਵਿੱਚ ਬਦਲਣ ਲਈ ਮੈਂ ਅਗਲੇ ਸਾਲ ਇਸ ਪਹਿਲ ਕਦਮੀ ਤਹਿਤ ਕੁੱਲ 3500 ਕਰੋੜ ਰੁਪਏ ਦੇ ਖਰਚ ਜਿਹੜਾ ਉਪਬੰਧ ਕਰਦਾ ਹਾਂ ਸਰ। Punjab ਦੇ ਸਾਰੇ ਪਿੰਡਾਂ ਦੇ ਆਪਸੀ ਸੰਪਰਕ ਨੂੰ ਯਕੀਨੀ ਬਣਾਏ ਬਿਨਾਂ ਅਸੀਂ ਬਦਲਦੇ Punjab ਦੀ ਕਾਮਨਾ, ਮਾਨਯੋਗ ਸਪੀਕਰ ਸਾਹਿਬ, ਨਹੀਂ ਕਰ ਸਕਦੇ। ਅੱਜ ਮੈਂ Punjab ਦੇ ਲੋਕਾਂ ਨਾਲ ਇਹ ਵਾਅਦਾ ਕਰਨਾ ਚਾਹੁੰਦਾ ਹਾਂ ਕਿ ਅਗਲੇ ਸਾਲ ਅਸੀਂ Punjab ਦੀਆਂ ਸਾਰੀਆਂ ਟੁੱਟੀਆਂ ਹੋਈਆਂ ਪੇਂਡੂ ਲਿੰਕ ਸੜਕਾਂ ਬਣਾਉਣ ਜਾ ਰਹੇ ਹਾਂ, ਜੋ ਸਾਡੇ ਦੂਰ ਦੁਰਾਡੇ ਦੇ ਪਿੰਡਾਂ, ਨੇੜਲੇ ਕਸਬਿਆਂ ਤੇ ਸ਼ਹਿਰਾਂ ਨੂੰ ਜੋੜਦੀਆਂ ਹਨ। ਸਾਡਾ ਟੀਚਾ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਇੱਕ ਸਾਲ ਬਾਅਦ ਕੋਈ ਵੀ ਲਿੰਕ ਸੜਕ ਟੁੱਟੀ ਨਾ ਰਹੇ। ਇਸ ਨੂੰ ਪ੍ਰਾਪਤ ਕਰਨ ਲਈ ਕੁੱਲ 18,944 ਕਿਲੋਮੀਟਰ ਪੇਂਡੂ ਲਿੰਕ ਸੜਕਾਂ ਦਾ ਨਿਰਮਾਣ ਅਤੇ ਅਪਗ੍ਰੇਡੇਸ਼ਨ ਕਰਾਂਗੇ। ਮੇਰਾ ਮੰਨਣਾ ਹੈ ਕਿ ਸਰ, ਇਹ Punjab ਦੇ ਇਤਿਹਾਸ ਵਿੱਚ ਇੱਕ ਸਾਲ ਵਿੱਚ ਹੋਰ ਵੱਡਾ ਰਿਕਾਰਡ ਹੋਵੇਗਾ। ਇਸ ਨਾਲ ਯਾਤਰਾ ਦਾ ਸਮਾਂ ਘਟੇਗਾ, ਖੇਤੀ ਉਪਜਾਂ ਲਈ ਮਾਰਕੀਟ ਵਿੱਚ ਤੇਜ਼ੀ ਆਵੇਗੀ ਅਤੇ Punjab ਦੀ ਇਕਨੋਮੀ ਦੇ ਪ੍ਰਵਾਹ ਵਿੱਚ ਨਵੀਂ ਊਰਜਾ ਪੈਦਾ ਹੋਵੇਗੀ। ਵਿੱਤੀ ਸਾਲ 2025-26 ਲਈ Punjab ਮੰਡੀ ਬੋਰਡ ਵੱਲੋਂ ਪੇਂਡੂ ਲਿੰਕ ਸੜਕਾਂ ਦੇ ਨਿਰਮਾਣ ਅਤੇ ਅਪਗ੍ਰੇਡੇਸ਼ਨ ਲਈ 2873 ਕਰੋੜ ਰੁਪਏ ਸਰ, ਉਹ ਖਰਚੇ ਜਾਣਗੇ। ਮਾਨਯੋਗ ਸਪੀਕਰ ਸਾਹਿਬ, ਅਸੀਂ ਨਸ਼ਿਆਂ ਵਿਰੁੱਧ ਜੰਗ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਲੜਨ ਲਈ ਇੱਕ ਹੋਰ ਮਹੱਤਵਪੂਰਨ ਪਹਿਲ ਕਰ ਰਹੇ ਹਾਂ। ਸਾਨੂੰ ਇਹ ਜੰਗ ਸਿਰਫ ਤਾਕਤਾਂ ਤੇ ਹਥਿਆਰਾਂ ਨਾਲ ਨਹੀਂ ਸਰ, ਸਗੋਂ ਡਾਟਾ ਤੇ ਐਨਾਲਿਸਿਸ ਦੇ ਜ਼ਰੀਏ ਵਿਗਿਆਨਕ ਢੰਗ ਨਾਲ ਵੀ ਲੜਨੀ ਪਵੇਗੀ। ਅਸੀਂ ਅਗਲੇ ਸਾਲ ਸਰ, ਅਸੀਂ ਅਗਲੇ ਸਾਲ Punjab ਵਿੱਚ ਪਹਿਲੀ ਡਰੱਗ ਸੈਂਸਸ ਕਰਵਾਉਣ ਦਾ ਫੈਸਲਾ ਕੀਤਾ ਹੈ। ਪਹਿਲੀ ਡਰੱਗ ਸੈਂਸਸ Punjab ਦੇ ਅੰਦਰ ਹੋਊਗੀ। ਇਹ ਸੈਂਸਸ Punjab ਦੇ ਹਰ ਪਰਿਵਾਰ ਨੂੰ ਕਵਰ ਕਰੇਗੀ ਅਤੇ Punjab ਦੇ ਲੋਕਾਂ ਦੀ ਸੋਸ਼ਲ ਇਕਨੋਮਿਕ ਸਥਿਤੀ ਤੋਂ ਇਲਾਵਾ ਨਸ਼ਿਆਂ ਦੇ ਪ੍ਰਚਲਨ, ਨਸ਼ਾ ਛੁਡਾਊ ਕੇਂਦਰਾਂ ਦੀ ਉਪਯੋਗਤਾ ਆਦਿ ਨੂੰ ਸਮਝਣ ਅਤੇ ਅੰਕੜੇ ਇਕੱਤਰ ਕਰੇਗੀ। ਇਹਨਾਂ ਅੰਕੜਿਆਂ ਦੀ ਵਰਤੋਂ ਅਸੀਂ ਅਗਲੇ 1-2 ਸਾਲਾਂ ਵਿੱਚ ਨਸ਼ਿਆਂ ਦੀ ਸਮੱਸਿਆ ਨੂੰ ਖਤਮ ਕਰਨ ਲਈ ਰਣਨੀਤੀ ਬਣਾਉਣ ਲਈ ਕਰਾਂਗੇ ਸਰ। ਸਾਡੀ ਸਰਕਾਰ ਵਿੱਤੀ ਸਾਲ 2025-26 ਲਈ ਇਸ ਪਹਿਲ ਤੇ 150 ਕਰੋੜ ਰੁਪਏ ਖਰਚ ਕਰਨ ਦੀ ਤਜਵੀਜ਼ ਰੱਖਦੀ ਹੈ ਸਰ। ਸਰ, ਸਪੀਕਰ ਸਾਹਿਬ, ਸਾਡੀ ਸਰਕਾਰ ਨਸ਼ਿਆਂ ਦੇ ਮੁੱਦੇ ਦੇ ਨਾਲ ਨਾਲ ਗੈਂਗਸਟਰਾਂ ਤੇ ਸ਼ਿਕੰਜਾ ਕੱਸਣ ਲਈ, Punjab ਦੀ ਸਮੁੱਚੀ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਮਾਮਲੇ 'ਚ ਬਹੁਤ ਸਖਤ ਰਹੀ ਹੈ ਸਰ। ਇਹ ਯਕੀਨੀ ਬਣਾਉਣ ਲਈ ਕਿ ਸਾਡੀ ਪੁਲਿਸ ਕਿਸੇ ਵੀ ਸੂਚਨਾ ਤੇ ਤੁਰੰਤ ਕਾਰਵਾਈ ਕਰਨ ਅਤੇ ਦੋਸ਼ੀਆਂ ਨੂੰ ਸਮੇਂ ਸਿਰ ਫੜਨ ਲਈ ਚੰਗੀ ਤਰ੍ਹਾਂ ਲੈਸ ਹੋਵੇ, ਅਸੀਂ ਐਮਰਜੈਂਸੀ ਰਿਸਪਾਂਸ ਵਹੀਕਲ ਐਮਰਜੈਂਸੀ ਰਿਸਪਾਂਸ ਵਹੀਕਲ ਦੇ ਫਲੀਟ ਨੂੰ ਮਜ਼ਬੂਤ ਕਰਨ ਲਈ ਇੱਕ ਵੱਡੀ ਪਹਿਲਕਦਮੀ ਸ਼ੁਰੂ ਕਰਾਂਗੇ, ਜਿਸ ਦੇ ਤਹਿਤ 112 ਤੇ ਕੀਤੀਆਂ ਗਈਆਂ ਐਮਰਜੈਂਸੀ ਕਾਲਾਂ ਦਾ ਜਵਾਬ ਦਿੱਤਾ ਜਾਵੇਗਾ। ਵਰਤਮਾਨ ਵਿੱਚ Punjab police ਕੋਲ 258 ERVs ਦਾ ਫਲੀਟ ਉਪਲਬਧ ਹੈ ਸਰ ਹੁਣ, ਜਿਸ ਕਾਰਨ ਐਮਰਜੈਂਸੀ ਕਾਲਾਂ ਲਈ ਐਵਰੇਜ ਜਿਹੜਾ ਜਵਾਬ ਦੇਣ ਦਾ ਸਮਾਂ, ਮਾਨਯੋਗ ਸਪੀਕਰ ਸਾਹਿਬ, 30 ਮਿੰਟ ਤੱਕ ਪਹੁੰਚ ਜਾਂਦਾਗਾ। ਅਗਲੇ ਸਾਲ ਅਸੀਂ 758 4 ਵੀਲਰ ਸਰ, 916 ਜਿਹੜੇ ਨੇਗੇ ਟੂ ਵੀਲਰ ਖਰੀਦਾਂਗੇ। ਇਹਨਾਂ ਨੂੰ ERV ਦੇ ਵਿੱਚ ਤਾਇਨਾਤ ਕਰਨ ਦਾ ਫੈਸਲਾ ਕੀਤਾ, ਜਿਸ ਦੇ ਨਾਲ ਫਲੀਟ ਦਾ ਸਾਈਜ਼ ਜਿਹੜਾ 6 ਗੁਣਾ ਵੱਧ ਜਾਊਗਾ ਸਰ। ਇਸ ਦੇ ਨਾਲ ਹੀ ਅਸੀਂ ਐਮਰਜੈਂਸੀ ਜਿਹੜੀ ਕਾਲ ਦਾ ਔਸਤਨ ਸਮਾਂ ਗਾ, ਉਹ ਵੀ ਘਟ ਕੇ 30 ਮਿੰਟ ਤੋਂ 8 ਮਿੰਟ ਹੋ ਜਾਵੇਗਾ, ਜੋ ਕਿ ਮੈਂ ਸਮਝਦਾ ਦੇਸ਼ ਦੇ ਅੰਦਰ ਸਭ ਤੋਂ ਪਹਿਲਾ ਸੂਬਾ ਹੋਵੇਗਾ ਜਿੱਥੇ ਐਮਰਜੈਂਸੀ ਕਾਲਾਂ ਦਾ ਰਿਸਪਾਂਸ ਜਿਹੜਾ ਉਹ 8 ਮਿੰਟਾਂ ਵਿੱਚ ਹੋਵੇਗਾ ਸਰ। ਇਸ ਤੋਂ ਇਲਾਵਾ ਅਸੀਂ ਮੋਹਾਲੀ ਵਿੱਚ ਡਾਇਲ 112 ਰਿਸਪਾਂਸ ਟੀਮਾਂ ਲਈ ਇੱਕ ਅਤੀ ਆਧੁਨਿਕ ਹੈੱਡਕੁਆਟਰ ਦਾ ਨਿਰਮਾਣ ਕਰਾਂਗੇ, ਜੋ ਕਿ ਨਵੀਨਤਮ ਤਕਨੀਕਾਂ ਤੇ ਸਹੂਲਤਾਂ ਨਾਲ ਲੈਸ ਹੋਵੇਗਾ। ਮੈਂ ਵਿੱਤੀ ਸਾਲ 2025-26 ਵਿੱਚ ਨਵੇਂ ERV ਖਰੀਦਣ ਲਈ 125 ਕਰੋੜ ਰੁਪਏ ਅਤੇ ਇੱਕ ਨਵੇਂ ਡਾਇਲ 112 ਹੈੱਡਕੁਆਟਰ ਬਣਾਉਣ ਲਈ 53 ਕਰੋੜ ਰੁਪਏ ਦੀ ਵੰਡ ਦਾ ਅੱਜ ਸਰ ਇਸ ਅਜ਼ੀਮ ਸਦਨ ਦੇ ਅੰਦਰ ਐਲਾਨ ਕਰਦਾ ਹਾਂ। ਸਰ, ਸਪੀਕਰ ਸਾਹਿਬ, ਖੇਡਦਾ Punjab, ਬਦਲਦਾ Punjab. ਇੱਕ ਮਹੱਤਵਪੂਰਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਅਸੀਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਡਰੱਗ ਮਾਫੀਆ ਤੇ ਇਤਿਹਾਸਕ ਅਤੇ ਬੇਮਿਸਾਲ ਕਾਰਵਾਈ ਕਰਦੇ ਹਾਂ, ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਇਸ ਵਿੱਚ ਕਿਵੇਂ ਸ਼ਾਮਲ ਕਰਾਂਗੇ? ਸਾਡਾ ਪੱਕਾ ਵਿਸ਼ਵਾਸ ਹੈ ਕਿ ਇਸ ਦਾ ਜਵਾਬ ਜਿਹੜਾ ਸਰ, ਉਹ ਸਿਰਫ ਔਰ ਸਿਰਫ ਸਾਡੀ ਸਪੋਰਟਸ ਦੇ ਅੰਦਰ, ਸਾਡੀਆਂ ਖੇਡਾਂ 'ਚ ਲੁਕਿਆ ਹੋਇਆ ਹੈ। Punjab ਹਮੇਸ਼ਾ ਹੀ ਜੇਤੂਆਂ ਦੀ ਧਰਤੀ ਰਿਹਾ। Punjab ਹਮੇਸ਼ਾ ਜੇਤੂਆਂ ਦੀ ਧਰਤੀ ਰਿਹਾ। ਸਾਡੇ ਨੌਜਵਾਨਾਂ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੰਚਾਂ ਤੇ ਚਮਕਣ ਦੀ ਪ੍ਰਤਿਭਾ ਅਤੇ ਜਨੂੰਨ ਹੈ। Punjab ਦੇ ਭਵਿੱਖ ਦੇ ਸੁਪਰਸਟਾਰਾਂ ਨੂੰ ਤਿਆਰ ਕਰਨ ਲਈ ਅਸੀਂ ਰਾਜ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਮੈਗਾ ਸਪੋਰਟਸ ਇਨੀਸ਼ੀਏਟਿਵ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਖੇਡਦਾ Punjab, ਬਦਲਦਾ Punjab. ਸਰ, ਖੇਡਦਾ Punjab, ਬਦਲਦਾ Punjab, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੀ ਸਰਕਾਰ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਸਾਡੀਆਂ ਕੋਸ਼ਿਸ਼ਾਂ Punjab ਨੂੰ ਖੇਡਾਂ ਦੇ ਉੱਤਮ ਕੇਂਦਰ ਵਜੋਂ ਸਥਾਪਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੀਆਂ। ਸਪੀਕਰ ਸਾਹਿਬ, ਸਾਡੇ ਪਿੰਡਾਂ ਵਿੱਚ ਸਾਡੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਖੇਡਾਂ ਪ੍ਰਤੀ ਬੇਅੰਤ ਪ੍ਰਤਿਭਾ ਹੈ, ਪਰ ਉਹਨਾਂ ਕੋਲ ਉਚਿਤ ਖੇਡਾਂ ਦਾ ਮੈਦਾਨ ਜਾਂ ਉਪਕਰਨ ਤੱਕ ਨਹੀਂ ਹਨ। ਖੇਡਦਾ Punjab, ਬਦਲਦਾ Punjab ਪਹਿਲਕਦਮੀ ਤਹਿਤ ਸਾਡੀ ਸਰਕਾਰ ਨੇ Punjab ਦੇ ਹਰ ਪਿੰਡ ਵਿੱਚ ਪਲੇਗਰਾਉਂਡ ਅਤੇ ਇੰਡੋਰ ਜਿਮ ਮੁਹੱਈਆ ਕਰਵਾਉਣ, ਜ਼ਮੀਨੀ ਪੱਧਰ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਇਤਿਹਾਸਕ ਫੈਸਲਾ ਲਿਆ ਹੈ। ਅਸੀਂ ਕੁਆਲਿਟੀ ਪਲੇਗਰਾਉਂਡ ਬਣਾਉਣ ਨੂੰ ਤਰਜੀਹ ਦੇਵਾਂਗੇ, ਜਿਨ੍ਹਾਂ ਵਿੱਚ ਸਹੀ ਰਨਿੰਗ ਟਰੈਕ, ਬੱਚਿਆਂ ਲਈ ਵੱਖਰਾ ਖੇਡ ਖੇਤਰ, ਸੋਲਰ ਲਾਈਟਿੰਗ ਉਪਲਬਧ ਹੋਣਗੇ। ਇਹ ਖੇਡ ਮੈਦਾਨ ਸਾਡੇ ਪਿੰਡਾਂ ਵਿੱਚ ਵਾਈਬ੍ਰੈਂਟ ਪਲੇਸਸ ਵਜੋਂ ਕੰਮ ਕਰਨਗੇ, ਜੋ ਦੋ ਪੀੜ੍ਹੀਆਂ ਦੇ ਲੋਕਾਂ ਨੂੰ ਇਕੱਠੇ ਕਰਨਗੇ ਅਤੇ ਨੇੜੇ ਲਿਆਉਣਗੇ। ਉਹ ਇੱਕ ਸਿਹਤਮੰਦ ਅਤੇ ਖੁਸ਼ਹਾਲ Punjab ਵਿੱਚ ਸਾਡੀ ਮਦਦ ਕਰਨਗੇ।
ਜੋ ਬਦਲਦਾ Punjab ਦੇ ਪਿੱਛੇ ਦਾ ਵਿਜ਼ਨ ਵੀ ਇਹੀ ਹੈ ਸਰ ਸਾਡਾ, ਕਿ ਕਿਸ ਤਰ੍ਹਾਂ Punjab ਦੇ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਵਿੱਚ ਲੈ ਕੇ ਜਾਵਾਂਗੇ। ਅਸੀਂ ਹਰ ਪਿੰਡ ਦੇ ਖੇਡ ਮੈਦਾਨ ਵਿੱਚ ਸਥਾਨਕ ਤੌਰ ਤੇ ਹਰਮਨ ਪਿਆਰੀਆਂ ਖੇਡਾਂ ਜਿਵੇਂ ਵਾਲੀਬਾਲ, ਫੁੱਟਬਾਲ, ਹਾਕੀ, ਕਬੱਡੀ ਆਦਿ ਲਈ ਲੋੜੀਂਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਵਾਂਗੇ। ਉਦਾਹਰਣ ਵਜੋਂ ਤਰਨਤਾਰਨ ਵਿੱਚ ਸਰ ਇੱਕ ਐਗਜ਼ਾਮਪਲ ਆ ਕਿ ਤਰਨਤਾਰਨ ਜ਼ਿਲ੍ਹੇ ਵਿੱਚ ਵਾਲੀਬਾਲ ਦੀ ਬਹੁਤ ਜ਼ਿਆਦਾ ਮੰਗ ਸੀ। ਪਿਛਲੇ 15 ਦਿਨਾਂ ਵਿੱਚ ਅਸੀਂ ਪਾਇਲਟ ਆਧਾਰ ਦੇ ਉੱਤੇ ਤਰਨਤਾਰਨ ਦੇ ਪਿੰਡਾਂ ਵਿੱਚ ਵਾਲੀਬਾਲ ਦੇ 87 ਖੇਡ ਖੇਡ ਮੈਦਾਨ ਜਿਹੜੇ ਨੇ ਉਹ ਬਣਾਏ ਹਨ। ਸਾਡੇ ਖੇਡ ਵਿਭਾਗ ਦੇ ਹਰ ਪਿੰਡ ਵਿੱਚ ਸਥਾਨਕ ਪੱਧਰ ਤੇ ਪ੍ਰਸਿੱਧ ਖੇਡਾਂ ਦੀ ਸਰ ਨਿਸ਼ਾਨਦੇਹੀ ਕੀਤੀ ਹੈ ਅਤੇ ਅਗਲੇ ਸਾਲ ਵਿੱਚ Punjab ਭਰ ਦੇ ਪਿੰਡਾਂ ਵਿੱਚ ਅਜਿਹੇ ਖੇਡ ਮੈਦਾਨ ਬਣਾਏ ਜਾਣਗੇ। ਅਸੀਂ ਪੂਰੇ Punjab ਵਿੱਚ 3000 ਇੰਡੋਰ ਜਿਮ ਵੀ ਸਥਾਪਿਤ ਕਰਾਂਗੇ, ਜੋ ਪਿੰਡਾਂ ਵਿੱਚ ਰਹਿਣ ਵਾਲੇ ਸਾਡੇ ਨੌਜਵਾਨਾਂ ਨੂੰ ਫਿਟ ਰਹਿਣ ਅਤੇ ਮੁਕਾਬਲੇ ਵਾਲੀਆਂ ਖੇਡਾਂ ਵਿੱਚ ਹਿੱਸਾ ਲੈਣ ਲਈ ਸਰਬੋਤਮ ਬੁਨਿਆਦੀ ਢਾਂਚਾ ਮਿਲ ਸਕੇ। ਸਰ, ਖੇਡਦਾ Punjab ਬਦਲਦਾ Punjab ਪਹਿਲ ਕਦਮੀ ਤਹਿਤ Punjab ਵਿੱਚ ਸਰਕਾਰ 13 ਮੌਜੂਦਾ ਸੈਂਟਰ ਆਫ ਐਕਸਲੈਂਸ ਨੂੰ ਵੀ ਉੱਨਤ ਅਤੇ ਆਧੁਨਿਕ ਬਣਾਵੇਗੀ, ਜੋ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਮੁਕਾਬਲਾ ਕਰਨ ਵਾਲੇ Punjab ਦੇ ਸਾਰੇ ਚੈਂਪੀਅਨ ਖਿਡਾਰੀਆਂ ਲਈ ਹੱਬ ਸਰ ਬਣ ਜਾਣਗੇ। ਭਗਵੰਤ ਸਿੰਘ ਮਾਨ ਸਰਕਾਰ ਸਰ ਨੇ ਖੇਡਦਾ Punjab ਬਦਲਦਾ Punjab ਦੀ ਕਲਪਨਾ ਨੂੰ ਪੂਰਾ ਕਰਨ ਲਈ ਮੈਂ ਅਗਲੇ ਸਾਲ ਸਰ 2025-26 ਲਈ ਖੇਡ ਵਿਭਾਗ ਨੂੰ 979 ਕਰੋੜ ਰੁਪਏ ਦੇ ਇਤਿਹਾਸਕ ਉਪਬੰਧ ਦਾ ਐਲਾਨ ਕਰਦਾ ਸਰ, ਜੋ ਕਿ ਸਰ Punjab ਦੇ ਇਤਿਹਾਸ ਵਿੱਚ ਹੁਣ ਤੱਕ ਦੇ ਸਭ ਤੋਂ ਵੱਧ ਜਾਰੀ ਹੋਣ ਵਾਲੀ ਰਕਮ ਆ। ਸਰ, ਜੇ ਮੈਂ ਖੇਡਾਂ ਦੀ ਗੱਲ ਕਰਾਂ ਤਾਂ ਹੁਣ ਤੱਕ ਜਿੰਨੇ ਵੀ Punjab ਸਰਕਾਰਾਂ ਰਹੀਆਂ ਨੇ, ਸਭ ਤੋਂ ਵੱਧ ਜਿਹੜਾ ਉਪਬੰਧ ਆ ਇਸ ਖੇਡਾਂ 'ਚ ਹੋਇਆਗਾ। ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇਤਿਹਾਸਕ ਫੈਸਲਾ ਲਿਆ ਕਿ ਅੱਜ 979 ਕਰੋੜ ਰੁਪਏ ਜਿਹੜੇ ਸਪੋਰਟਸ ਡਿਪਾਰਟਮੈਂਟ ਦੇ ਰੱਖੇ ਗਏ ਨੇ। ਸਰ, ਇਹ ਰਕਮ ਜਿਹੜੀ ਹੈ ਨਾ, ਅਕਾਲੀ, ਭਾਜਪਾ, ਕਾਂਗਰਸ ਸਰਕਾਰਾਂ ਵੱਲੋਂ ਜਿਹੜੀਆਂ 2012 ਤੋਂ ਲੈ ਕੇ 2022 ਤੱਕ ਜੇ 10 ਸਾਲ ਦਾ ਲੇਖਾ ਜੋਖਾ ਕਰ ਲਈਏ, ਇਹਨਾਂ ਦੇ ਜਿਹੜੀ 10 ਸਾਲਾਂ 'ਚ ਪੈਸੇ ਖਰਚ ਕੀਤੇ ਨੇ ਉਹਨਾਂ ਨਾਲੋਂ ਕਿਤੇ ਵੱਧ ਆ। ਮੈਂ ਗੱਲ ਤਾਂ ਕਹਿ ਰਿਹਾ, ਇੱਕ ਸਾਲ 'ਚ ਉਹਨਾਂ 10 ਸਾਲਾਂ ਨਾਲੋਂ 10 ਸਾਲਾਂ ਦੇ ਭਾਰੂ ਨੇਗੇ। 10 ਸਾਲ ਬਨਾਮ ਇੱਕ ਸਾਲ, ਯਾਨੀ ਆਹ ਸਾਲ ਜਿਹੜਾ ਆ ਰਿਹਾ ਇਹ 'ਚ ਅਸੀਂ ਇੰਨੇ ਪੈਸੇ ਖਰਚ ਕਰਾਂਗੇ ਕਿ ਪਿਛਲੀਆਂ ਸਰਕਾਰਾਂ ਨੇ 10 ਸਾਲ 'ਚੋਂ ਪੈਸੇ ਖਰਚ ਨਹੀਂ ਕੀਤੇ। ਸੋ ਮਾਨਯੋਗ ਸਪੀਕਰ ਸਾਹਿਬ, ਜੇ ਮੈਂ ਹੁਣ ਗੱਲ ਕਰਾਂ ਸਿਹਤ ਅਤੇ ਪਰਿਵਾਰ ਭਲਾਈ ਡਿਪਾਰਟਮੈਂਟ ਦੀ, ਕਿਉਂਕਿ ਮਜ਼ਬੂਤ ਸਿਹਤ ਸੰਭਾਲ ਪ੍ਰਣਾਲੀ ਖੁਸ਼ਹਾਲ ਸਮਾਜ ਦੀ ਬੁਨਿਆਦ ਹੈ, ਕਿਉਂਕਿ ਜਦੋਂ ਅਸੀਂ ਤੰਦਰੁਸਤ ਹੁੰਦੇ ਹਾਂ ਅਸੀਂ ਵਧਦੇ ਫੁੱਲਦੇ ਹਾਂ, ਜਦੋਂ ਅਸੀਂ ਵਧਦੇ ਫੁੱਲਦੇ ਹਾਂ ਤਾਂ ਅਸੀਂ ਸਾਰਿਆਂ ਲਈ ਰੌਸ਼ਨ ਭਵਿੱਖ ਵੀ ਸਿਰਜਦੇ ਹਾਂ। ਸਾਡਾ ਮੰਨਣਾ ਹੈ ਕਿ ਮੁਫਤ ਅਤੇ ਮਿਆਰੀ ਸਿਹਤ ਸੰਭਾਲ ਭਾਰਤ ਦੇ ਹਰ ਨਾਗਰਿਕ ਨੂੰ ਅਧਿਕਾਰ ਦੇ ਤੌਰ ਤੇ ਉਪਲਬਧ ਹੋਣੀ ਚਾਹੀਦੀ ਹੈ, ਭਾਵੇਂ ਉਹ ਅਮੀਰ ਹੋਵੇ ਜਾਂ ਗਰੀਬ। ਇਹ ਸਮੁੱਚੇ ਦੇਸ਼ ਲਈ ਮੰਦਭਾਗਾ ਹੈ ਕਿ ਆਜ਼ਾਦੀ ਦੇ 78 ਸਾਲ ਬਾਅਦ ਵੀ ਸਰ, ਆਜ਼ਾਦੀ ਦੇ 78 ਸਾਲ ਬਾਅਦ ਵੀ ਕੋਈ ਵੀ ਸਰਕਾਰ ਸਾਰੇ ਨਾਗਰਿਕਾਂ ਲਈ ਯੂਨੀਵਰਸਲ ਸਿਹਤ ਕਵਰੇਜ ਯਕੀਨੀ ਨਹੀਂ ਬਣਾ ਸਕੀ। ਪਰ Punjab ਹੁਣ ਹੋਰ ਇੰਤਜ਼ਾਰ ਸਰ ਨਹੀਂ ਕਰੇਗਾ। ਸਿਹਤ ਹਮੇਸ਼ਾ ਸਾਡੀ ਸਰਕਾਰ ਦੀਆਂ ਪ੍ਰਮੁੱਖ ਤਰਜੀਹਾਂ ਵਿੱਚ ਇੱਕ ਰਹੀ ਹੈ। ਅਸੀਂ ਇਸ ਪਾੜੇ ਨੂੰ ਹਮੇਸ਼ਾ ਲਈ ਪੂਰਨ ਵਾਸਤੇ ਦ੍ਰਿੜ ਰਹੇ ਹਾਂ। ਪਿਛਲੇ 3 ਸਾਲਾਂ ਵਿੱਚ ਸਾਡੀ ਸਰਕਾਰ ਨੇ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕਰਕੇ ਮੁੱਢਲੀ ਸਿਹਤ ਦੇਖਭਾਲ ਤੱਕ ਵਿਆਪਕ ਪਹੁੰਚ ਦੀ ਦਿਸ਼ਾ ਵੱਲ ਇੱਕ ਵੱਡੀ ਤਰੱਕੀ ਕੀਤੀ ਹੈ, ਜੋ ਹਰੇਕ ਵਿਅਕਤੀ ਨੂੰ ਮੁਫਤ ਡਾਕਟਰੀ ਸਲਾਹ, ਮੁਫਤ ਦਵਾਈਆਂ, ਮੁਫਤ ਟੈਸਟ ਕਰਾਉਣ ਦੀ ਸੁਵਿਧਾ ਪ੍ਰਦਾਨ ਕਰਦੀ ਹੈ। ਆਮ ਆਦਮੀ ਕਲੀਨਿਕਾਂ ਵਿੱਚ ਹਰ ਰੋਜ਼ ਸਰ, ਬਹੁਤ ਵੱਡਾ ਅੰਕੜਾ, ਹਰ ਰੋਜ਼ 70,000 ਤੋਂ ਵੱਧ ਲੋਕ ਜਿਹੜੇ ਨੇ ਉਹ ਮੁਫਤ ਇਲਾਜ ਪ੍ਰਾਪਤ ਕਰਦੇ ਹਨ। ਹੁਣ ਤੱਕ 3 ਕਰੋੜ ਤੋਂ ਵੱਧ ਮਰੀਜ਼ਾਂ ਨੂੰ ਇਹਨਾਂ ਕਲੀਨਿਕਾਂ ਵਿੱਚ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਚੁੱਕੀਆਂ ਹਨ। ਕਾਂਗਰਸ ਸਰ, ਕਾਂਗਰਸ ਅਤੇ ਅਕਾਲੀ ਦਲ ਨੇ ਰਲ ਕੇ ਸਰ, ਰਲ ਕੇ ਦੋਨਾਂ ਨੇ ਬਿਮਾਰ Punjab ਦੀ ਸਿਰਜਣਾ ਕੀਤੀ, ਰਲ ਕੇ ਬਿਮਾਰ Punjab ਦੀ ਸਿਰਜਣਾ ਕੀਤੀ ਤੇ ਅਸੀਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਿਹਤਮੰਦ Punjab ਬਣਾ ਰਹੇ ਹਾਂ ਸਰ। ਇਸ ਮੰਤਵ ਲਈ ਸਰ ਮੈਂ ਵਿੱਤੀ ਸਾਲ 2025-26 ਲਈ 268 ਕਰੋੜ ਰੁਪਏ ਦੇ ਬਜਟ ਦੀ ਤਜਵੀਜ਼ ਕਰਦਾ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ Punjab ਦੇ ਲੋਕਾਂ ਨੂੰ ਲੋੜੀਂਦੀ ਦੇਖਭਾਲ, ਭਾਵ ਹਸਪਤਾਲਾਂ ਵਿੱਚ ਇਲਾਜ ਮੁਫਤ ਅਤੇ ਯੂਨੀਵਰਸਲ ਰੂਪ ਵਿੱਚ ਉਪਲਬਧ ਹੋਵੇ। ਹੁਣ ਤੱਕ Punjab ਦੇ 45 ਲੱਖ ਪਰਿਵਾਰ ਸਰਕਾਰੀ ਸਿਹਤ ਬੀਮਾ ਯੋਜਨਾਵਾਂ ਵਿੱਚ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਸਰ 16 ਲੱਖ ਪਰਿਵਾਰ ਸਰ ਕੇਂਦਰ ਸਰਕਾਰ ਦੀ ਆਯੁਸ਼ਮਾਨ ਭਾਰਤ ਯੋਜਨਾ ਤਹਿਤ ਅਤੇ ਬਾਕੀ 29 ਲੱਖ ਪਰਿਵਾਰ ਜਿਹੜੇ ਸੀ ਉਹ Punjab ਸਰਕਾਰ ਦੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਦੇ ਅਧੀਨ ਕਵਰ ਕੀਤੇ ਗਏ ਸਨ। ਇਹਨਾਂ ਯੋਜਨਾਵਾਂ ਵਿੱਚ ਪੂਰੇ Punjab ਲਈ ਬੀਮਾ ਕਵਰੇਜ ਸਿਰਫ 5 ਲੱਖ ਰੁਪਏ ਸਾਲਾਨਾ ਹੈ। ਸਪੀਕਰ ਸਾਹਿਬ, ਮੈਂ ਅੱਜ Punjab ਦੇ ਸਿਹਤ ਖੇਤਰ ਲਈ ਦੋ ਵੱਡੇ ਇਤਿਹਾਸਕ ਫੈਸਲਿਆਂ ਦਾ ਐਲਾਨ ਕਰਨ ਜਾ ਰਿਹਾ। ਸਰ, ਸਿਹਤ ਖੇਤਰ ਦੇ ਅੰਦਰ ਦੋ ਵੱਡੇ ਇਤਿਹਾਸਕ ਫੈਸਲੇ ਅੱਜ ਹੋਣਗੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ 'ਚ ਹੋਣਗੇ ਕਿ ਕਿਸ ਤਰ੍ਹਾਂ Punjab ਨੂੰ ਅਸੀਂ ਸਿਹਤਮੰਦ Punjab ਬਣਾਉਣਾ ਗਾ। Punjab ਦੇ ਇਤਿਹਾਸ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਗਾਮੀ ਸਾਲ ਵਿੱਚ ਰਾਜ ਦੀ ਸਿਹਤ ਬੀਮਾ ਯੋਜਨਾ ਨੂੰ ਯੂਨੀਵਰਸਲ ਬਣਾਉਣ ਲਈ ਅਤੇ Punjab ਦੇ ਸਾਰੇ ਸਰ, ਹੁਣੀ ਡਿਮਾਂਡ ਹੋ ਰਹੀ ਸੀ ਪਿੱਛੇ, Punjab ਦੇ ਸਾਰੇ 65 ਲੱਖ ਪਰਿਵਾਰਾਂ ਨੂੰ ਕਵਰ ਕਰਨ ਦਾ ਫੈਸਲਾ ਕੀਤਾ। ਪੂਰੇ Punjab ਦੇ ਪਰਿਵਾਰਾਂ ਨੂੰ ਅਸੀਂ ਇਸ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ ਸਰ। ਇਸ ਵਿੱਚ ਕੋਈ ਰੁਕਾਵਟ ਜਾਂ ਵਿਤਕਰਾ ਨਹੀਂ ਹੋਵੇਗਾ ਸਰ, ਕਿਸੇ ਕਿਸਮ ਦੀ ਕੋਈ ਰੁਕਾਵਟ, ਕੋਈ ਵਿਤਕਰਾ ਨਹੀਂ ਹੋਵੇਗਾ। ਪੇਂਡੂ ਹੋਵੇ ਜਾਂ ਸ਼ਹਿਰੀ, ਅਮੀਰ ਹੋਵੇ ਜਾਂ ਗਰੀਬ, ਸਰ ਹਰੇਕ ਵਿਅਕਤੀ ਇਸ ਦਾ ਲਾਭ ਲੈ ਸਕਦਾ ਹੈ। ਸਰ, ਫਸਟ ਫੈਸਲਾ ਤਾਂ ਇਹ ਆ ਕਿ ਅਸੀਂ ਸਾਰੇ Punjab ਦੇ ਲੋਕਾਂ ਨੂੰ ਸ਼ਾਮਲ ਕਰਨ ਜਾ ਰਹੇ ਹਾਂ। ਔਰ ਸਰ ਦੂਜਾ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਇਹ ਆ ਕਿ ਅਸੀਂ ਜੋ ਰਾਸ਼ੀ ਸੀਗੀ ਜਿਹਦੀ ਲਿਮਿਟੇਸ਼ਨ ਸਿਰਫ ਤੇ ਸਿਰਫ 5 ਲੱਖ ਰੁਪਏ ਸੀ, ਅੱਜ ਅਸੀਂ ਹਰ ਪਰਿਵਾਰ ਲਈ 10 ਲੱਖ ਰੁਪਏ ਤੱਕ ਦਾ ਬੀਮਾ ਕਵਰ ਜਿਹੜਾ ਵਧਾ ਰਹੇ ਹਾਂ Punjab ਦੇ ਅੰਦਰ। ਹੁਣ 10 ਲੱਖ ਰੁਪਏ ਤੱਕ ਦੀਆਂ, ਜੇ ਵੀ ਕੋਈ ਪਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਜੇਕਰ ਕੋਈ ਹੋ ਜਾਂਦਾ ਤਾਂ 10 ਲੱਖ ਰੁਪਏ ਤੱਕ ਅਸੀਂ ਉਹਦਾ ਬੀਮਾ ਕਵਚ ਦੇ ਅੰਦਰ ਉਹਨੂੰ ਕਵਰ ਕਰਾਂਗੇ ਸਰ। ਉਹਨਾਂ ਨੂੰ ਰਾਜ ਸਰਕਾਰ ਤੋਂ 5 ਲੱਖ ਦਾ ਵਾਧੂ ਟੌਪ ਅਪ ਕਵਰ ਵੀ ਸਰ ਮਿਲੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਅਧੀਨ ਆਉਣ ਵਾਲੇ ਸਾਰੇ ਪਰਿਵਾਰਾਂ ਨੂੰ ਅਗਲੇ ਸਾਲ ਸਿਹਤ ਕਾਰਡ ਮਿਲੇਗਾ, ਜਿਸ ਰਾਹੀਂ ਉਹ Punjab ਭਰ ਦੇ ਹਸਪਤਾਲਾਂ ਵਿੱਚ ਕੈਸ਼ਲੈਸ ਇਲਾਜ ਦਾ ਫਾਇਦਾ ਲੈ ਸਕਣਗੇ। ਸਪੀਕਰ ਸਾਹਿਬ, ਇਹ ਇਤਿਹਾਸਕ ਪਹਿਲ ਕਦਮੀ Punjab ਦੇ ਹਰ ਪਰਿਵਾਰ ਨੂੰ